ਤੇਰਾ ਮੈਂ ਫੋਨ ਭੰਨ ਦੇਣਾ ਵਾ। ਪੱਤਰਕਾਰਾਂ ਤੂੰ ਵੀਡੀਓ ਬਣਾ ਲੈ ਯਾਰ, ਇਹ ਤਾਂ ਜਾਣਗੀ, ਇਹ 'ਚ ਕਿਹੜੀ ਗੱਲ ਆ।
ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਨੇ ਨਵਾਂ ਚੰਨ ਚਾੜ ਦਿੱਤਾ। ਅਜਿਹਾ ਇਸ ਲਈ ਕਿਉਂਕਿ ਉਹਨਾਂ ਦੀ ਦੇਰ ਰਾਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਰੱਜ ਕੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਦੇਖੇ ਜਾ ਸਕਦੇ ਨੇ, ਜੋ ਉਹਨਾਂ ਨੂੰ ਦੇਖ ਕੇ ਇਹ ਅੰਦੇਸ਼ਾ ਸਾਫ਼-ਸਾਫ਼ ਲੱਗ ਸਕਦਾ ਹੈ ਕਿ ਨਸ਼ੇ ਦੇ ਵਿੱਚ ਧੁੱਤ ਨੇ। ਅਜਿਹੇ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਜਦੋਂ ਵੀਡੀਓ ਬਣਾਈ ਜਾ ਰਹੀ ਸੀ ਤਾਂ ਉਹਨਾਂ ਨੂੰ ਧਮਕਾਇਆ ਵੀ ਗਿਆ ਕਿ ਤੁਹਾਡਾ ਫੋਨ ਜੋ ਹੈ ਉਹ ਭੰਨ ਦਿੱਤਾ ਜਾਵੇਗਾ। ਅਜਿਹੇ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਜੋ ਪੁਲਿਸ ਮੁਲਾਜ਼ਮ ਨੇ ਜਿਸ ਗੱਡੀ ਦੇ ਵਿੱਚ ਸਵਾਰ ਸੀ, ਉਹ ਗੱਡੀ ਜੋ ਹੈਗੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਡਿਵਾਈਡਰ ਕਿਹੜੀ? ਜੋ ਸਿਵਲ ਹਸਪਤਾਲ ਦੀ ਹੁੰਦੀ ਹੈ, ਜਿੱਥੇ ਕਿ ਇਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ। ਤਾਂ ਅਚਾਨਕ ਹੀ ਜਦੋਂ ਮੌਕੇ ਤੇ ਪਹੁੰਚਦੇ ਨੇ, ਡਿਵਾਈਡਰ ਦੇ ਨਾਲ ਇਹਨਾਂ ਦੀ ਗੱਡੀ ਟਕਰਾਉਂਦੀ ਹੈ, ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਨੇ, ਜੋ ਤੁਹਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਵੀਡੀਓ ਬਣਾਉਣੀ ਹੈ ਬਣਾ ਲਓ, ਜੋ ਕਰਨਾ ਹੈ ਉਹ ਕਰ ਲਓ। ਅਜਿਹੇ ਦੇ ਵਿੱਚ ਇਹਨਾਂ ਦੇ ਵੱਲੋਂ ਧਮਕਾਇਆ ਵੀ ਜਾਂਦਾ ਹੈ। ਖਬਰ ਜੋ ਹੈਗੀ ਆ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਰਾਤ ਨੂੰ ਇਹ ਹੰਗਾਮਾ ਹੋਇਆ। ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ, ਸਮਾਂ ਰਾਤ ਦਾ ਹੈ। ਇੱਕ ਪੁਲਿਸ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ, ਉਹਨਾਂ ਦੀ ਜੋ ਗੱਡੀ ਹੈਗੀ ਡਿਵਾਈਡਰ ਤੇ ਉਹਨਾਂ ਨੇ ਚੜਾ ਦਿੱਤੀ ਸੀ। ਇਸ ਤੋਂ ਬਾਅਦ ਮੌਕੇ ਤੇ ਲੋਕਾਂ ਦੀ ਭੀੜ ਜੋ ਹੈਗੀ ਇਕੱਠੀ ਹੋ ਜਾਂਦੀ ਹੈ। ਇਹ ਦੋਸ਼ ਲੱਗਿਆ ਕਿ ਪੁਲਿਸ ਵਾਲੇ ਜਿਹੜੇ ਹੈਗੇ ਆ ਪੂਰੀ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਨਜ਼ਰ ਆ ਰਹੇ ਸੀ। ਇਸ ਤਰੀਕੇ ਦੇ ਨਾਲ ਉਹ ਨਸ਼ੇ ਦੇ ਵਿੱਚ ਸੀ ਕਿ ਉਹ ਪੈਰਾਂ ਤੇ ਵੀ ਠੀਕ ਨਾਲ ਖੜ ਨਹੀਂ ਸੀ ਸਕਦੇ, ਜੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਤਾਂ ਲਗਭਗ ਵੀਹ ਮਿੰਟ ਤੱਕ ਇਹ ਜਾਰੀ ਜੋ ਹੈ ਹੰਗਾਮਾ ਰਿਹਾ ਹੈ। ਇਸ ਦੌਰਾਨ ਹਸਪਤਾਲ ਦੀ ਪੁਲਿਸ ਚੌਂਕੀ ਦੇ ਵਿੱਚ ਪੁਲਿਸ ਕਰਮਚਾਰੀ ਜਿਹੜੇ ਹੈਗੇ ਆ ਉਹ ਨਸ਼ੇ ਦੇ ਵਿੱਚ ਪਾਏ ਗਏ। ਪਹਿਲਾਂ ਲੱਗਿਆ ਕਿ ਸ਼ਾਇਦ ਇੱਕੋ ਹੀ ਪੁਲਿਸ ਮੁਲਾਜ਼ਮ ਹੈਗਾ ਜੋ ਨਸ਼ੇ ਦੇ ਵਿੱਚ ਪਾਇਆ ਗਿਆ, ਪਰ ਅਜਿਹੇ ਦੇ ਵਿੱਚ ਜਦੋਂ ਪੁਲਿਸ ਚੌਂਕੀ ਦੇ ਵਿੱਚ ਜਾ ਕੇ ਦੇਖਿਆ ਗਿਆ ਤਾਂ ਉੱਥੇ ਇੱਕ ਹੋਰ ਮੁਲਾਜ਼ਮ ਸੀਗਾ ਜੋ ਕਿ ਨਸ਼ੇ ਦੇ ਵਿੱਚ ਧੁੱਤ ਸੀਗਾ। ਉਸਨੇ ਪਗੜੀ ਜਿਹੜੀ ਹੈਗੀ ਨਹੀਂ ਸੀ ਪਾਈ ਹੋਈ। ਅਜਿਹੇ ਦੇ ਵਿੱਚ ਉਹ ਕਹਿੰਦਾ ਹੈਗਾ ਕਿ ਮੇਰੀ ਡਿਊਟੀ ਤਾਂ ਚੌਵੀ ਘੰਟੇ ਲੱਗੀ ਹੋਈ ਹੈ, ਮੈਂ ਨੌ ਤੋਂ ਨੌ ਇੱਥੇ ਹੁੰਦਾ ਆ, ਮੈਂ ਇਸ ਵਕਤ ਆਫ ਡਿਊਟੀ ਆ। ਫਿਰ ਕਹਿੰਦਾ ਮੈਂ ਔਨ ਡਿਊਟੀ ਹੈਗਾ ਆ। ਤਾਂ ਵਾਰ-ਵਾਰ ਉਸ ਦੇ ਵੱਲੋਂ ਬਿਆਨ ਜਿਹੜੇ ਹੈਗੇ ਬਦਲੇ ਜਾ ਰਹੇ ਸੀ। ਹਾਲਾਂਕਿ ਮੌਕੇ ਦੀ ਜੋ ਵੀਡੀਓ ਹੈਗੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਾਬਤ ਜਦੋਂ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਕਿ ਅਜਿਹਾ ਕੁਝ ਮਾਮਲਾ ਇੱਥੋਂ ਦੀ ਸਾਹਮਣੇ ਆਇਆ, ਤਾਂ ਉਹਨਾਂ ਦੇ ਵੱਲੋਂ ਚੌਂਕੀ ਇੰਚਾਰਜ ਰੇਸ਼ਮ ਤੇ ਨਾਲ ਹੀ ਨਿਰੰਜਨ ਸਿੰਘ ਤੇ ਗੁਰਦੀਪ ਜਿਹੜੇ ਹੈਗੇ ਆ ਉਹ ਸਿਵਲ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਇਹਨਾਂ ਦਾ ਮੁਆਇਨਾ ਕਰਨ ਦੇ ਲਈ। ਤਾਂ ਤੁਹਾਨੂੰ ਦੱਸ ਦਈਏ ਕਿ ਗੁਰਦੀਪ ਤੇ ਜੋ ਹੈਗੇ ਮੌਕੇ ਤੇ ਪਹੁੰਚਦੇ ਨੇ, ਨਿਰੰਜਨ ਜਿਹੜੇ ਹੈਗੇ ਆ ਉਹ ਵੀ ਨਸ਼ੇ ਦੇ ਵਿੱਚ ਨਜ਼ਰ ਆਏ। ਇਸ ਤੋਂ ਬਾਅਦ ਜਿਹੜੇ ਤਿੰਨੋਂ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਜਾਂਚ ਵੀ ਜਿਹੜੀ ਹੈਗੀ ਕਰਵਾਈ ਗਈ। ਇਸ ਲਈ ਐਸਐਚਓ ਨੂੰ ਕਾਫੀ ਜ਼ਿਆਦਾ ਮੁਸ਼ੱਕਤ ਜਿਹੜੀ ਹੈਗੀ ਕਰਨੀ ਪਈ, ਕਿਉਂਕਿ ਐਸਐਚਓ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਤੁਸੀਂ ਜਾਂਚ ਕਰਾਓ, ਪਰ ਇਹਨਾਂ ਦੇ ਵੱਲੋਂ ਮਨਾ ਕੀਤਾ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਕਰਮਚਾਰੀ ਗੁਰਦੀਪ ਜੋ ਨੇ ਉਹ ਕਿਸੇ ਹੋਰ ਜਗ੍ਹਾ ਤੇ ਤਾਇਨਾਤ ਸੀਗੇ, ਲੇਕਿਨ ਉਹ ਇਸ ਚੌਂਕੀ ਤੇ ਕਿਉਂ ਆਏ ਹੋਏ ਸੀ ਇਸ ਬਾਬਤ ਜਾਣਕਾਰੀ ਨਹੀਂ ਕੁਝ ਵੀ ਹੱਥ ਲੱਗੀ ਹੈਗੀ, ਕਿਉਂਕਿ ਗੁਰਦੀਪ ਸਿੰਘ ਜੋ ਹੈਗੇ, ਜਿਨ੍ਹਾਂ ਨੂੰ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਇਹਨਾਂ ਦੀ ਡਿਊਟੀ ਇੱਥੇ ਨਹੀਂ ਸੀ, ਪਰ ਇੱਥੇ ਮੌਜੂਦ ਸੀ ਤੇ ਨਾਲ ਹੀ ਨਸ਼ੇ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਦੂਜੇ ਪਾਸੇ ਨਿਰੰਜਨ ਜਿਹੜੇ ਨੇ ਉਹ ਵੀ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਜੋ ਹੈ ਸ਼ਰਾਬ ਪੀਤੀ ਹੋਈ ਹੈ, ਕਿਹੜਾ ਨਸ਼ਾ ਕੀਤਾ ਹੈ ਹਾਲਾਂਕਿ ਇਸ ਬਾਬਤ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਸਿਵਲ ਹਸਪਤਾਲ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੇ ਗਏ ਹੰਗਾਮੇ ਦੀ ਜਾਣਕਾਰੀ ਮੀਡੀਆ ਜਦੋਂ ਮੀਡੀਆ ਨੂੰ ਲੱਗੀ ਤਾਂ ਕਾਰ ਨੂੰ ਡਿਵਾਈਡਰ ਤੋਂ ਉੱਪਰ ਵੱਲ ਭਜਾਉਣ ਦਾ ਜੋ ਦ੍ਰਿਸ਼ ਹੈਗਾ ਆ ਉਹ ਵੀ ਕੈਦ ਕੀਤਾ ਗਿਆ। ਮੀਡੀਆ ਕੈਮਰਾ ਚੱਲਦਾ ਦੇਖ ਕੇ ਪੁਲਿਸ ਕਰਮਚਾਰੀ ਜਿਹੜੇ ਹੈਗੇ ਆ ਆਪਣੇ ਆਪ ਨੂੰ ਬਚਾਉਂਦੇ ਹੋਏ ਵੀ ਨਜ਼ਰ ਆਏ। ਹਾਲਾਂਕਿ ਸਵਾਲ ਜਵਾਬ ਵੀ ਕੀਤਾ ਗਿਆ, ਇਸ ਦੇ ਵਿੱਚ ਕਈ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਸਵਾਲ ਦਾ ਜਵਾਬ ਦੇਣ ਤੋਂ ਭੱਜਦੇ ਹੋਏ ਨਜ਼ਰ ਆਏ। ਤਾਂ ਚੌਂਕੀ ਦੇ ਅੰਦਰ ਇੰਚਾਰਜ ਰੇਸ਼ਮ ਅਤੇ ਨਿਰੰਜਨ ਜਿਹੜੇ ਸੀਗੇ ਉਹ ਮੌਜੂਦ ਸੀਗੇ, ਉਹ ਵੀ ਪੱਤਰਕਾਰਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦੇ ਸਕੇ। ਤਾਂ ਇਹ ਜਿਹੜਾ ਮਾਮਲਾ ਹੈਗਾ ਲਗਾਤਾਰ ਭਖਿਆ ਹੋਇਆ ਹੈਗਾ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮ ਜਿਹੜੇ ਨੇ ਹਮੇਸ਼ਾ ਹੀ ਜ਼ਿਆਦਾਤਰ ਸੁਰਖੀਆਂ ਦਾ ਵਿਸ਼ਾ ਬਣੇ ਰਹਿੰਦੇ ਨੇ। ਤਾਂ ਹੁਣ ਇਹ ਤਾਜ਼ਾ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੇਰ ਰਾਤ ਇਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਵੀਹ ਮਿੰਟ ਤੱਕ ਇਹ ਹੰਗਾਮਾ ਜਾਰੀ ਰਿਹਾ, ਜਦੋਂ ਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਸਵਾਲ ਜਵਾਬ ਕੀਤੇ ਗਏ ਤਾਂ ਉਹਨਾਂ ਨੂੰ ਵੀ ਧਮਕਾਇਆ ਗਿਆ ਕਿ ਜਿਸ ਫੋਨ ਤੋਂ ਤੁਸੀਂ ਵੀਡੀਓ ਬਣਾ ਰਹੇ ਹੋ ਉਸ ਨੂੰ ਅਸੀਂ ਭੰਨ ਦੇਵਾਂਗੇ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ ਜੁੜ ਗਏ ਨੇ, ਉਹਨਾਂ ਤੋਂ ਜਾਣਦੇ ਹਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਹੈ ਤੇ ਪੂਰਾ ਮਾਮਲਾ ਕੀ ਹੈ। ਜੀ ਪਵਨ ਸਿੱਧੂ, ਤਾਂ ਕੀ ਕੁਝ ਹੈ ਪੂਰਾ ਮਾਮਲਾ?
ਆ ਦੇਖੋ ਕਵਿਤਾ, ਜੇਕਰ ਲੁਧਿਆਣਾ ਦੇ ਸਿਵਲ ਹਸਪੀਟਲ ਦੀ ਗੱਲ ਕਰੀਏ ਤਾਂ ਆਏ ਦਿਨ ਚਰਚਾ ਦੇ ਵਿੱਚ ਲੁਧਿਆਣਾ ਦਾ ਸਿਵਲ ਹਸਪੀਟਲ ਜਿਹੜਾ ਦੇਖਿਆ ਜਾਂਦਾ ਹੈ। ਔਰ ਜੇਕਰ ਮੈਂ ਗੱਲ ਕਰਾਂ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਦੇਰ ਰਾਤ ਹੰਗਾਮਾ ਦੇਖਣ ਨੂੰ ਮਿਲਿਆ। ਨਸ਼ੇ ਦੇ ਵਿੱਚ ਧੁੱਤ ਪੁਲਿਸ ਕਰਮੀ ਨੇ ਆਪਣੀ ਜਿਹੜੀ ਗੱਡੀ ਹੈ ਹਸਪਤਾਲ ਦੇ ਇੱਕ ਡਿਵਾਈਡਰ ਵਿੱਚ ਚੜਾ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਭੀੜ ਇਕੱਠੀ ਹੋ ਗਈ, ਲੋਕਾਂ ਦਾ ਹੰਗਾਮਾ ਵੀ ਜਿਹੜਾ ਦੇਖਣ ਨੂੰ ਮਿਲਿਆ। ਆਰੋਪ ਲੱਗੇ ਨੇ ਕਿ ਪੁਲਿਸ ਕਰਮੀ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਔਰ ਉਸਨੇ ਉਸਦੇ ਕੋਲ ਆਪਣੇ ਪੈਰਾਂ ਦੇ ਵਿੱਚ ਖੜਾ ਵੀ ਨਹੀਂ ਹੋਇਆ ਜਾ ਰਿਹਾ ਸੀਗਾ। ਤਾਂ ਇਸ ਤੋਂ ਬਾਅਦ ਕਰੀਬ ਵੀਹ ਮਿੰਟ ਤੱਕ ਜਿਹੜਾ ਵੱਡਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ।
ਜੀ।
ਇਸ ਦੌਰਾਨ ਪੁਲਿਸ ਜੇ ਜਿਹੜੀ ਚੌਂਕੀ ਹੈ ਸਿਵਲ ਹਸਪੀਟਲ ਦੇ ਜਿਹੜੀ ਅੰਦਰ ਹੈ, ਉੱਥੇ ਪੁਲਿਸ ਕਰਮੀ ਵੀ ਜਿਹੜੇ ਆ ਨਸ਼ੇ ਦੇ ਹਾਲਾਤਾਂ ਦੇ ਵਿੱਚ ਜਿਹੜੇ ਪਾਏ ਗਏ ਆ।
ਹੂੰ
ਮਾਮਲੇ ਦੀ ਜਾਣਕਾਰੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਜਦੋਂ ਪਤਾ ਲੱਗੀ ਤਾਂ ਉਹਨਾਂ ਨੇ ਸਿਵਲ ਹਸਪਤਾਲ ਦੀ ਪੁਲਿਸ ਚੌਂਕੀ ਇੰਚਾਰਜ ਰੇਸ਼ਮ ਰੇਸ਼ਮ ਸਿੰਘ, ਨਿਰੰਜਨ ਸਿੰਘ ਔਰ ਗੁਰਪ੍ਰੀਤ ਦਾ ਮੈਡੀਕਲ ਕਰਵਾਉਣ ਦੇ ਆਦੇਸ਼ ਜਿਹੜੇ ਆ ਐਸਐਚਓ ਨੂੰ ਦਿੱਤੇ। ਤਾਂ ਇਸ ਤੋਂ ਬਾਅਦ ਤਿੰਨੋਂ ਪੁਲਿਸ ਮੁਲਾਜ਼ਮਾਂ ਦਾ ਮੈਡੀਕਲ ਕਰਵਾਇਆ ਗਿਆ। ਹਾਲਾਂਕਿ ਇਹ ਇਸ ਇਸ ਤੋਂ ਐਸਐਚਓ ਨੂੰ ਕਾਫੀ ਭਾਰੀ ਮੁਸ਼ੱਕਤ ਦਾ ਸਾਹਮਣਾ ਵੀ ਜਿਹੜਾ ਕਰਨਾ ਕਰਨਾ ਪਿਆ। ਦੱਸ ਦਈਏ ਤੁਹਾਨੂੰ ਕਿ ਗੁਰਦੀਪ ਦੀ ਜਿਹੜੀ ਪੋਸਟਿੰਗ ਆ ਉਹ ਕਿਸੇ ਅੰਨਿ ਜਿਹੜੀ ਚੌਂਕੀ ਦੇ ਵਿੱਚ ਜਿਹੜੀ ਦੱਸੀ ਜਾ ਰਹੀ ਸੀ, ਪਰ ਉਹ ਲੁਧਿਆਣਾ ਦੇ ਸਿਵਲ ਹਸਪੀਟਲ ਦੀ ਪੁਲਿਸ ਚੌਂਕੀ ਦੇ ਵਿੱਚ ਕੀ ਕਰਨ ਆਇਆ ਸੀਗਾ, ਇਸ ਦਾ ਹਲੇ ਜਿਹੜਾ ਮਾਮਲਾ ਹੈ ਪੂਰਾ ਪਤਾ ਨਹੀਂ ਲੱਗਿਆ।
ਹੂੰ ਜੀ।
ਪਰ ਦੱਸ ਦਈਏ ਤੁਹਾਨੂੰ ਕਿ ਵੱਡਾ ਹੰਗਾਮਾ ਜਿਹੜਾ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਪੁਲਿਸ ਕਰਮੀ ਜਿਹੜੇ ਨਸ਼ੇ ਦੇ ਹਾਲਾਤਾਂ ਦੇ ਵਿੱਚ ਧੁੱਤ ਮਿਲੇ ਤਾਂ ਉਹਨਾਂ ਨੇ ਜਿਹੜੀ ਆਪਣੀ ਗੱਡੀ ਹੈ ਲੁਧਿਆਣਾ ਦੇ ਸਿਵਲ ਹਸਪੀਟਲ ਫੁੱਟਪਾਥ ਤੇ ਜਿਹੜੀ ਹੈ ਚੜਾ ਦਿੱਤੀ ਸੀਗੀ।
ਹੂੰ
ਜੀ
ਜੀ, ਤਾਂ ਤਸਵੀਰਾਂ ਸਾਡੇ ਸਾਹਮਣੇ ਨੇ, ਸਕਰੀਨ ਤੇ ਦਰਸ਼ਕ ਵੀ ਦੇਖ ਪਾ ਰਹੇ ਨੇ, ਤਾਂ ਸਾਫ਼ ਨਜ਼ਰ ਆ ਰਿਹਾ ਕਿ ਨਸ਼ੇ ਦੇ ਵਿੱਚ ਧੁੱਤ ਹੈਗੇ ਆ। ਅਜਿਹੇ ਦੇ ਵਿੱਚ ਤੁਸੀਂ ਵੀ ਜਾਣਕਾਰੀ ਸਾਂਝੀ ਕੀਤੀ ਹੈਗੀ ਕਿ ਇਹਨਾਂ ਦੇ ਟੈਸਟ ਕਰਵਾਏ ਗਏ ਨੇ, ਟੈਸਟ ਦੀ ਰਿਪੋਰਟ ਸਾਹਮਣੇ ਆਈ ਹੈ, ਕੀ ਕੁਝ ਆਇਆ ਉਸ ਦੇ ਵਿੱਚ?
ਹਾਂ ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਮੁਤਾਬਿਕ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਸੀਨੀਅਰ ਅਧਿਕਾਰੀ ਜਿਹੜੇ ਸੀਗੇ ਉਹਨਾਂ ਨੇ ਐਸਐਚਓ ਨੂੰ ਜਿਹੜੇ ਟੈਸਟ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਸੀ, ਪਰ ਇਸ ਗੱਲ ਦੀ ਹਾਲੇ ਪੁਸ਼ਟੀ ਨਹੀਂ ਹੋ ਪਾਈ ਹੈ ਕਿ ਮੈਡੀਕਲ ਤਾਂ ਜ਼ਰੂਰ ਕਰਵਾਇਆ ਗਿਆ। ਉੱਥੇ ਜਿਹੜੇ ਲੋਕ ਸੀ ਉਹਨਾਂ ਵੀ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਇਹਨਾਂ ਕੋ ਇਹਨਾਂ ਨੇ ਜਿਹੜੀ ਡਰਿੰਕ ਕੀਤੀ ਹੈ, ਹਾਲਾਂਕਿ ਉਹਨਾਂ ਤੋਂ ਜਿਹੜਾ ਪੈਰਾਂ ਤੋਂ ਤੁਰਿਆ ਵੀ ਨਹੀਂ ਜਾ ਰਿਹਾ ਸੀ, ਪਰ ਮੈਡੀਕਲ ਰਿਪੋਰਟ ਦੇ ਵਿੱਚ ਕੀ ਆਇਆ ਇਹ ਹਜੇ ਪਤਾ ਨਹੀਂ ਲੱਗ ਪਾਇਆ।
ਹੂੰ
ਪਰ ਫਿਲਹਾਲ ਜਿਹੜਾ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਸੀਗਾ ਕਿ ਜਿਹੜਾ ਪੁਲਿਸ ਮੁਲਾਜ਼ਮ ਹੈ ਉਹਨਾਂ ਤੋਂ ਜਿਹੜਾ ਠੀਕ ਤਰੀਕੇ ਦੇ ਨਾਲ ਨਾ ਤਾਂ ਬੋਲ ਹੋ ਰਿਹਾ ਸੀ ਨਾ ਤਾਂ ਤੁਰ ਹੋ ਰਿਹਾ ਸੀ, ਪਰ ਡਿਵਾਈਡਰ ਤੇ ਜਿਹੜੀ ਗੱਡੀ ਚੜਾ ਦਿੱਤੀ ਗਈ।
ਹੂੰ
ਦੇਰ ਰਾਤ ਵੱਡਾ ਹੰਗਾਮਾ ਜਿਹੜਾ ਦੇਖਣ ਨੂੰ ਮਿਲਿਆ, ਆ ਪੁਲਿਸ ਨੂੰ ਵੀ ਕਾਫੀ ਮੁਸ਼ੱਕਤ ਦਾ ਜਿਹੜਾ ਸਾਹਮਣਾ ਕਰਨਾ ਪਿਆ।
ਹੂੰ
ਜੇਕਰ ਲੁਧਿਆਣਾ ਦੇ ਸਿਵਲ ਹਸਪੀਟਲ ਦੀ ਗੱਲ ਕਰੀਏ ਤਾਂ ਆਏ ਦਿਨ ਸਿਵਲ ਹਸਪੀਟਲ ਦੇ ਵਿੱਚ ਅਜਿਹੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਨੇ, ਹੰਗਾਮੇ ਦੇ ਮਾਮਲੇ ਸਾਹਮਣੇ ਆਉਂਦੇ ਨੇ।
ਜੀ
ਕਈ ਵਾਰ ਆਪਾਂ ਦੇਖਿਆ ਸਿਵਲ ਹਸਪੀਟਲ ਦੇ ਵਿੱਚੋਂ ਕੈਦੀ ਫਰਾਰ ਹੋਏ ਨੇ ਤਾਂ ਦੇਖਿਆ ਕਿ ਪੁਲਿਸ ਮੁਲਾਜ਼ਮਾਂ ਨੇ ਜਿਹੜੀ ਡਰਿੰਕ ਕੀਤੀ ਸੀ, ਅਜਿਹਾ ਮਾਮਲਾ ਵੀ ਜਿਹੜਾ ਲੁਧਿਆਣਾ ਤੋਂ ਸਾਹਮਣੇ ਆਇਆ।
ਜੀ ਪਵਨ, ਤਾਂ ਨਿਰੰਜਨ ਜਿਹੜੇ ਨੇ ਉਹਨਾਂ ਦੀ ਅਸੀਂ ਬਾਈਟ ਵੀ ਸੁਣੀ ਹੈਗੀ, ਕੀ ਕੁਝ ਕਹਿਣਾ, ਉਹਨਾਂ ਤੋਂ ਬੋਲ ਵੀ ਨਹੀਂ ਹੋ ਰਿਹਾ ਤੇ ਉਹਨਾਂ ਦੇ ਵੱਲੋਂ ਸਟੇਟਮੈਂਟਸ ਵੀ ਲਗਾਤਾਰ ਬਦਲੇ ਜਾ ਰਹੇ ਨੇ ਕਿ ਮੈਂ ਤਾਂ ਚੌਵੀ ਘੰਟੇ ਕੰਮ ਕਰਦਾ ਹਾਂ, ਮੈਂ ਇਸ ਸਮੇਂ ਆਫ ਡਿਊਟੀ ਹਾਂ, ਮੈਂ ਔਨ ਡਿਊਟੀ ਹਾਂ।
ਹੂੰ
ਉਹਨਾਂ ਦੀ ਸਟੇਟਮੈਂਟ ਜੋ ਹੈ ਆਪਣੇ ਆਪ ਦੇ ਵਿੱਚ ਹੀ ਸਵਾਲ ਕਈ ਖੜੇ ਕਰਦੇ ਨੇ। ਤਾਂ ਜਿਹੜੇ ਇਹ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦੀ ਜਾਂਚ ਕਰਵਾਈ ਗਈ ਹੈ, ਤਾਂ ਮੈਂ ਪਵਨ ਸਿੱਧੂ ਇਹ ਜਾਣਨਾ ਚਾਹਾਂਗੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈਗੀ ਆ?
ਬਿਲਕੁਲ ਕਵਿਤਾ ਜੀ, ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਉਹਨਾਂ ਨੇ ਬਾਈਟ ਵੀ ਜਿਹੜੀ ਦਿੱਤੀ ਹੈ, ਉਹ ਕਹਿ ਰਹੇ ਨੇ ਕਿ ਮੈਂ ਆਫ ਡਿਊਟੀ ਹਾਂ, ਪਰ ਜੇਕਰ ਗੱਲ ਕਰੀਏ ਬੇਸ਼ੱਕ ਪੁਲਿਸ ਮੁਲਾਜ਼ਮ ਨੇ ਜਿਹੜਾ ਡਰਿੰਕ ਕੀਤੀ ਹੈ ਤਾਂ ਉੱਥੇ ਲੋਕ ਵੀ ਜਿਹੜਾ ਇਲਜ਼ਾਮ ਲਗਾ ਰਹੇ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦੀ ਵਰਦੀ ਪਾ ਕੇ ਡਰਿੰਕ ਕਰਕੇ ਸ਼ਰੇਆਮ ਘੁੰਮਣਾ ਜਾਂ ਗੱਡੀ ਚਲਾਉਣਾ ਕਿਤੇ ਨਾ ਕਿਤੇ ਸ਼ਰਮਨਾਕ ਜਿਹੜੀ ਘਟਨਾ ਉਹ ਲੁਧਿਆਣਾ ਦੇ ਵਿੱਚ ਸਾਹਮਣੇ ਆਈ ਹੈ।
ਜੀ। ਹੂੰ
ਔਰ ਜੇਕਰ ਗੱਲ ਕਰੀਏ ਸੀਨੀਅਰ ਅਧਿਕਾਰੀਆਂ ਤੱਕ ਜ਼ਰੂਰ ਇਹ ਗੱਲਬਾਤ ਪਹੁੰਚੀ ਸੀ, ਉਹਨਾਂ ਨੇ ਮੈਡੀਕਲ ਕਰਵਾਉਣ ਦਾ ਜਿਹੜਾ ਮਾਮਲਾ ਵੀ ਐਸਐਚਓ ਨੂੰ ਦੇ ਦਿੱਤਾ ਸੀਗਾ, ਤਾਂ ਉਸ ਤੋਂ ਬਾਅਦ ਹਾਲੇ ਤੱਕ ਇਹਨਾਂ ਤੇ ਕੀ ਕਾਰਵਾਈ ਕੀਤੀ ਹੈ ਉਹ ਪੁਸ਼ਟੀ ਜਿਹੜੀ ਹਾਲੇ ਕੀਤੀ ਨਹੀਂ ਗਈ ਹੈ।
ਜੀ ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਪਵਨ ਸਿੱਧੂ, ਜਿਨ੍ਹਾਂ ਨੇ ਜਾਣਕਾਰੀ ਜ਼ਰੂਰ ਸਾਨੂੰ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਹੈਗੀ ਕਿ ਕੀ ਕੁਝ ਅਪਡੇਟ ਹੈ ਇਸ ਮਾਮਲੇ ਦੇ ਵਿੱਚ। ਤਾਂ ਜਿਸ ਤਰੀਕੇ ਨਾਲ ਜਾਣਕਾਰੀ ਸਾਹਮਣੇ ਆ ਰਹੀ ਕਿ ਇਹਨਾਂ ਦੇ ਟੈਸਟ ਜ਼ਰੂਰ ਕਰਵਾਏ ਗਏ ਨੇ, ਲੇਕਿਨ ਟੈਸਟ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਉਸ ਬਾਬਤ ਹਾਲੇ ਤੱਕ ਕੋਈ ਵੀ ਜਾਣਕਾਰੀ ਜੋ ਹੈ ਜਨਤਕ ਨਹੀਂ ਹੋ ਸਕੀ ਹੈ। ਤਾਂ ਨਿਰੰਜਨ ਜਿਹੜੇ ਨੇ, ਜਿਨ੍ਹਾਂ ਦੀ ਗੱਲ ਅਸੀਂ ਕਰ ਰਹੇ ਹਾਂ, ਜਿਨ੍ਹਾਂ ਦੇ ਸਿਰ ਤੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਪੱਗ ਨਹੀਂ ਪਾਈ ਹੋਈ ਹੈ, ਅਜਿਹੇ ਦੇ ਵਿੱਚ ਉਹਨਾਂ ਦੇ ਬਿਆਨ ਜਿਹੜੇ ਨੇ ਵਾਰ-ਵਾਰ ਬਦਲਦੇ ਨੇ, ਉਹਨਾਂ ਤੋਂ ਬੋਲ ਨਹੀਂ ਹੁੰਦਾ। ਫਿਲਹਾਲ ਜੋ ਤੁਹਾਡੀ ਸਕਰੀਨ ਤੇ ਤਸਵੀਰਾਂ ਨੇ, ਉਹਨਾਂ ਦੇ ਵੱਲੋਂ ਜੋ ਹੈ ਕੈਮਰਾ ਤੋੜਨ ਦੀ ਧਮਕੀ ਵੀ ਦਿੱਤੀ ਗਈ ਹੈ। ਗੁਰਦੀਪ ਨਾਮ ਹੈ ਇਹਨਾਂ ਦਾ। ਤਾਂ ਇਸ ਦੇ ਵੱਲੋਂ ਧਮਕੀ ਜਿਹੜੀ ਹੈਗੀ ਦਿੱਤੀ ਜਾਂਦੀ ਹੈ ਕਿ ਤੁਸੀਂ ਵੀਡੀਓ ਬਣਾ ਰਹੇ ਹੋ ਤਾਂ ਤੁਹਾਡਾ ਫੋਨ ਜੋ ਹੈਗਾ ਉਹ ਭੰਨ ਦਿੱਤਾ ਜਾਵੇਗਾ। ਤਾਂ ਅਜਿਹੇ ਦੇ ਵਿੱਚ ਐਸਐਚਓ ਗੁਰਜੀਤ ਸਿੰਘ ਜਿਹੜੇ ਨੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਜੋ ਮੀਡੀਆ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਮੈਨੂੰ ਇਸ ਘਟਨਾ ਬਾਰੇ ਜਾਣਕਾਰੀ ਮਿਲੀ ਹੈਗੀ। ਸਿਵਲ ਹਸਪਤਾਲ ਦੇ ਵਿੱਚ ਪੰਜ ਕਰਮਚਾਰੀ ਤਾਇਨਾਤ ਸੀਗੇ, ਰਾਤ ਨੂੰ ਤਿੰਨ ਡਿਊਟੀ ਤੇ ਹੁੰਦੇ ਨੇ। ਤਿੰਨੋਂ ਪੁਲਿਸ ਮੁਲਾਜ਼ਮਾਂ ਦੀ ਡਾਕਟਰੀ ਜਾਂਚ ਕੀਤੀ ਜਾਵੇਗੀ। ਦੋ ਨਵੇਂ ਪੁਲਿਸ ਕਰਮਚਾਰੀ ਸ਼ਾਮਲ ਹੋਏ ਨੇ, ਜਦੋਂ ਕਿ ਚੌਂਕੀ ਇੰਚਾਰਜ ਰੇਸ਼ਮ ਵੀ ਉਹਨਾਂ ਦੇ ਨਾਲ ਦੇਰ ਰਾਤ ਡਿਊਟੀ ਤੇ ਹੀ ਤਾਇਨਾਤ ਸੀਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਇਹ ਪੁਲਿਸ ਮੁਲਾਜ਼ਮ ਨੇ ਜੋ ਨਾ ਤਾਂ ਠੀਕ ਤਰੀਕੇ ਦੇ ਨਾਲ ਖੜੇ ਹੋ ਪਾ ਰਹੇ ਨੇ, ਨਾ ਉਹਨਾਂ ਦੇ ਵੱਲੋਂ ਠੀਕ ਤਰੀਕੇ ਦੇ ਨਾਲ ਬੋਲਿਆ ਜਾ ਰਿਹਾ ਹੈਗਾ, ਤੇ ਉਹਨਾਂ ਨੇ ਗੱਡੀ ਵੀ ਜਿਹੜੀ ਹੈਗੀ ਡਿਵਾਈਡਰ ਤੇ ਚੜਾ ਦਿੱਤੀ ਹੈਗੀ, ਜਦੋਂ ਕਿ ਰਾਤ ਦੀ ਉਹਨਾਂ ਦੀ ਡਿਊਟੀ ਹੈਗੀ। ਰਾਤ ਦੀ ਡਿਊਟੀ ਦਾ ਮਤਲਬ ਕਿ ਰਾਤ ਨੂੰ ਕੋਈ ਵੀ ਅਣਹੋਣੀ ਜਿਹੜੀ ਹੈਗੀ ਵਾਪਰ ਸਕਦੀ ਹੈਗੀ, ਤਾਂ ਉਸ ਨੂੰ ਰੋਕਣ ਦੇ ਲਈ ਕੁਝ ਅਣਸੁਖਾਵੀ ਘਟਨਾ ਨਾ ਵਾਪਰੇ ਉਸ ਦੇ ਕਰਕੇ ਉਹਨਾਂ ਦੀ ਡਿਊਟੀ ਜਿਹੜੀ ਹੈਗੀ ਲਗਾਈ ਜਾਂਦੀ ਹੈ। ਲੇਕਿਨ ਜਿਹੜੇ ਪੁਲਿਸ ਮੁਲਾਜ਼ਮ ਨੇ ਜੇਕਰ ਉਹੀ ਅਜਿਹੀ ਹਾਲਤ ਦੇ ਵਿੱਚ ਹੋਣਗੇ ਤਾਂ ਉਹ ਸਿਚੁਏਸ਼ਨ ਨੂੰ ਕਿਵੇਂ ਸਾਂਭਣਗੇ? ਤਾਂ ਮੌਕੇ ਤੇ ਕੁਝ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਵੀ ਪਹੁੰਚਦੇ ਨੇ, ਜਿਨ੍ਹਾਂ ਦੇ ਨਾਲ ਮੀਡੀਆ ਦੇ ਵੱਲੋਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਮੁਆਇਨਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਆਖਰ ਇਹਨਾਂ ਦਾ ਪੱਖ ਕੀ ਹੈਗਾ। ਤਾਂ ਉਹਨਾਂ ਦੇ ਵੱਲੋਂ ਵੀ ਕੁਝ ਸੈਟੀਸਫੈਕਟਰੀ ਆਨਸਰ ਨਹੀਂ ਦਿੱਤਾ ਗਿਆ। ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਤਾਂ ਹੁਣੇ ਆਇਆ, ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਡਿਵਾਈਡਰ ਤੇ ਕਿੱਥੇ ਗੱਡੀ ਵੱਜੀ ਹੈਗੀ ਮੈਨੂੰ ਉਹ ਵੀ ਨਹੀਂ ਪਤਾ, ਦੇਖਣਾ ਹੋਵੇਗਾ। ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਕਾਰਵਾਈ ਕੀਤੀ ਜਾਵੇਗੀ। ਕੀ ਕੁਝ ਕਹਿਣਾ ਤੁਸੀਂ ਵੀ ਸੁਣੋ।
ਭਾਈ, ਤੁਸੀਂ ਡਿਊਟੀ ਅਫਸਰ ਹੋ, ਤੁਹਾਨੂੰ ਪ- ਅਹ ਤੁਹਾਨੂੰ ਪਤਾ ਚੱਲਿਆ ਹੋਵੇਗਾ ਇੱਥੇ ਕੀ ਹੋਇਆ ਮਾਮਲਾ, ਤੁਸੀਂ ਦੱਸੋ।
ਹਾਂਜੀ ਹਾਂਜੀ। ਪਤਾ ਨਹੀਂ, ਸਾਨੂੰ ਫੋਨ ਆਇਆ ਸੀ ਵੀ ਇੱਥੇ ਲੜਾਈ, ਕਹਿੰਦੇ ਸੀ ਲ- ਲੜਾਈ ਝਗੜਾ ਹੋਇਆ ਇੱਥੇ।
ਐਸਐਚਓ ਸਾਹਿਬ ਨੇ ਦੱਸਿਆ ਹੋਣਾ। ਲੜਾਈ ਝਗੜਾ ਨਹੀਂ ਹੋਇਆ, ਉਹਨਾਂ ਨੇ ਤੁਹਾਨੂੰ ਕੁਛ ਹੋਰ ਦੱਸਿਆ ਹੋਣਾ।
ਹਾਂ, ਨਹੀਂ ਨਹੀਂ, ਆਪਾਂ ਨੂੰ ਅਜੇ ਤੱਕ ਕੋਈ ਕਿਸੇ ਗੱਲ ਦਾ ਨਹੀਂ ਪਤਾ।
ਅੱਛਾ, ਤੁਸੀਂ ਥਾਣੇ ਤੋਂ ਆਏ ਹੋ, ਡਿਊਟੀ ਅਫਸਰ ਹੋ।
ਹਾਂ
ਤੁਸੀਂ ਇੱਥੇ ਚੌਂਕੀ ਵਾਲਿਆਂ ਨੂੰ ਦੇਖ ਦੇਖ ਰਹੇ ਹੋ, ਤੁਹਾਡੇ ਕੋਲ ਮੁਲਾਜ਼ਮ ਖੜੇ ਨੇ ਤਿੰਨੋਂ।
ਹਾਂਜੀ ਹਾਂਜੀ।
ਹਨਾ?
ਇਹਨਾਂ ਨੂੰ ਦੇਖ ਕੇ ਤੁਹਾਨੂੰ ਕਿੱਦਾਂ ਦੀ ਇਹਨਾਂ ਦੀ ਹਾਲ- ਹਾਲਤ ਕਿੱਦਾਂ ਦੀ ਲੱਗ ਰਹੀ ਹੈ?
ਕੀ ਕੀ ਲੱਗ ਰਿਹਾ ਤੁਹਾਨੂੰ?
ਦੇਖਦੇ ਹਾਂ, ਹੁਣ ਦੇਖਦੇ ਹਾਂ।
ਨਹੀਂ, ਤੁਹਾਨੂੰ ਕੀ ਲੱਗ ਰਿਹਾ ਵਾ, ਇਹ ਦੱਸੋ।
ਦੇਖਦੇ ਹਾਂ, ਸਾਨੂੰ ਤਾਂ ਕੋਈ ਨਹੀਂ ਅਜੇ ਲੱਗ ਰਿਹਾ, ਵੇਖਦੇ ਹਾਂ।
ਵੇਖਦੇ ਆ ਜੀ।
ਸਰ, ਉਹ ਗੱਡੀ ਉੱਥੇ ਡਿਵਾਈਡਰ ਤੇ ਚੜਾਈ ਹੋਈ ਆ, ਠੀਕ ਹੈ, ਤੇ ਕਿੰਨਾ ਕੁ
ਸਰ, ਇਹ ਗੱਡੀ ਹੈ ਕਿਹਦੀ ਹੈ?
ਕਿੱਥੇ ਆ, ਦੱਸੋ ਤੇ ਸਹੀ, ਕਿੱਥੇ ਆ ਡਿਵਾਈਡਰ
ਜਾਇਜ਼ ਆ?
ਗੱਡੀ ਹੈ ਕਿਹਦੀ ਹੈ ਸਰ?
ਤੇ? ਕਿਹੜੀ?
ਉਹ ਉਹ ਗੱਡੀ ਖੜੀ ਹੈ ਜੀ,
ਇਹ ਇਹ ਗੱਡੀ ਜਿਹੜੀ ਹੈ ਡਿਵਾਈਡਰ।
ਇਹ ਮੈਂ ਆਇਆ ਵਾਂ, ਮੈਂ
ਉਹ ਕਿੰਨੇ?
ਜੀ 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 ਜੀ।
ਐਮਰਜੈਂਸੀ ਵਾਸਤੇ ਆਇਆ, ਡਿਊਟੀ ਅਫਸਰ ਹਾਂ। ਹੁਣ ਮੈਂ ਵੇਖਦਾ ਗੱਲ ਕੀ ਹੋਈ ਆ, ਤੇ ਇਹ ਤੇ ਤੁਹਾਡੇ ਕੋਲ ਹੁਣ ਪਤਾ ਲੱਗਣ ਡਿਆ। ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਗੱਲ ਦਾ ਪਤਾ ਲੱਗੂ।
ਚਲੋ ਦੇਖ ਲਓ, ਦੇਖ ਲਓ, ਦੇਖ ਲਓ।
ਸਰ, ਇਹਨਾਂ ਇੱਕ ਤਾਂ ਇਹਨਾਂ ਨੇ ਡਿਵਾਈਡਰ ਤੇ ਗੱਡੀ ਚੜਾਈ, ਡਰਿੰਕ ਕਹਿੰਦੇ, ਉਹ ਪਿੱਛੇ ਮੁਲਾਜ਼ਮ ਖੜੇ ਆ।
ਕਿੰਨਾ ਕਿੰਨਾ ਕਿਹੜੀ ਗੱਡੀ ਡਿਵਾਈਡਰ ਤੇ ਚੜਾਈ?
ਉਹ ਦੇਖੋ ਸਾਹਮਣੇ ਚੜੀ ਹੋਈ ਆ।
ਵੇਖ ਲੈਂਦੇ ਆ ਫਿਰ, ਹੁਣ ਆਪਾਂ ਨੂੰ ਪਤਾ ਤੇ ਲੱਗੇ ਨਾ ਆਪਾਂ ਨੂੰ ਕਿਹੜੀ ਗੱਡੀ ਡਿਵਾਈਡਰ।